ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹੈਗਾ ਜੀ ਸੇਲਵਰਾ। ਬਾਈ ਬਿੱਲੇ ਦੇ ਘਰੋਂ ਇੱਕ ਸੂਣ ਵਾਲੀ ਮੱਝ ਦਿਖਾ ਰਹੇ ਆ। ਤਿਆਰੀਆਂ ਮਿੱਤਰੋ ਫੁੱਲ ਹੈ ਤੇ ਲੇਵਾ ਗਾਂ ਵਾਲਾ ਲੇਵਾ ਹੀ ਲਈ ਫਿਰਦੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ। ਰੇਟ ਵੀ ਮਿੱਤਰੋ ਜਾਇਜ਼ ਜਿਹਾ ਹੀ ਆ। ਜਿਹੜੇ ਭਰਾ ਨੂੰ ਲੋੜ ਹੈ, ਕਿਸੇ ਭਰਾ ਨੂੰ ਵੀ ਦੁੱਧ ਦੀ ਖਾਤਰ, ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਸੇਲਵਰਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਬਿੱਲੇ ਦੇ ਨਾਲ ਕਰਦੇ ਆ ਗੱਲਬਾਤ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲੈਂਦੇ ਆ ਵੀ ਕਿੰਨਾ ਕੁ ਦੁੱਧ ਪਾ ਸਕਦੀ ਹੈ ਤੇ ਕਿਹੜਾ ਸੂਆ ਸੂੰਦੀ ਹੈ ਤੇ ਕੀ ਇਹਦਾ ਰੇਟ ਆ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ।
ਹੋਰ ਠੀਕ ਹੈ ਸਿੱਧਾ?
ਹਾਂਜੀ।
ਸੂਆ ਕਿਹੜਾ ਹੋਊਗਾ ਮੱਝ ਦਾ?
ਸੂਆ ਬਾਈ ਤੀਜਾ ਹੈਗਾ ਪਿਆ।
ਤੀਜਾ ਸੂਆ ਸੂਣਾ ਹੈ।
ਹਾਂ ਬਾਈ।
ਕਿੰਨੇ ਕੁ ਦਿਨ ਲੈ ਜੂਗੀ?
ਹਜੇ ਮੰਨ ਲਾ 2-3 ਦਿਨ ਲੈ ਆ ਸਕਦੀ ਹੈ ਬਾਈ।
ਠੀਕ ਹੈ, 2-3 ਦਿਨ ਲੈ ਜੂ ਹਨਾ?
ਹਾਂ।
ਜਿਹੜੇ ਹਿਸਾਬ ਨਾਲ ਤਿਆਰੀ ਆ, ਅਗਾੜੀ ਪਛਾੜੀ ਬਹੁਤ ਚੰਗੀ ਆ ਹਨਾ?
ਹਾਂ ਬਾਈ।
ਉਹ ਸੂ ਤਾਂ ਹੀ ਲੇਵਾ ਲੱਗਿਆ ਵਾ ਮਗਰ, ਤੁਸੀਂ ਦੇਖ ਸਕਦੇ ਹੋ ਹਨਾ?
ਧੁੰਨੀ ਤੋਂ ਲੈ ਕੇ ਮਗਰ
ਹਾਂ, ਮੂਹਰੇ ਧੁੰਨੀ ਤਾਂ ਹੀ ਆ।
ਵਿੱਥ ਬਹੁਤ ਆ।
ਵਿੱਥ ਚੰਗੀ ਆ ਹਨਾ?
ਹਾਂ।
ਰੇਟ ਕੀ ਕਰਤਾ ਜੀ?
ਰੇਟ ਇਹਦਾ 1,22,000।
ਮਾਣ ਤਾਣ ਮੇਰੀ ਵੀਡੀਓ ਦੇਖ ਕੇ ਕਰੀ, ਸਪੈਸ਼ਲ ਜਿਹਾ ਕਰ ਦਿਓ।
1,19,000 ਦੀ ਝੋਟੀ।
ਓਕੇ, 19 ਦੀ ਦੇ ਦਿਆਂਗੇ, 22 ਰੇਟ ਆ।
22 ਰੇਟ।
ਹਾਂ, ਤੋਰੋ ਫਿਰ ਇੱਕ ਮਿੰਟ। ਹਾਂ, ਮਾਣ ਤਾਣ ਮਿੱਤਰੋ 3000 ਬਾਈ ਕਹਿੰਦਾ ਕਰ ਦਿਆਂਗੇ, 19 ਦੀ ਦੇ ਦਿਆਂਗੇ।
ਕੈਮਰੇ ਤੋਂ ਡਰਦੀ ਹੈ।
ਤੇ ਕੈਮਰੇ ਤੋਂ ਜ਼ਰੂਰ ਡਰਦੀ ਆ, ਥੋੜਾ ਜਿਹਾ ਆਪਾਂ ਦੂਰੋਂ ਹੀ ਤੋਰ ਕੇ ਦਿਖਾਵਾਂਗੇ ਕਿਉਂਕਿ ਕਈ ਵਾਰ ਪਸ਼ੂ ਮਿੱਤਰੋ ਤਿਲਕ ਜਾਂਦਾ। ਲੇਵਾ ਫੇਰ ਕਹਿੰਦੇ ਆ ਮਿੱਤਰੋ, ਗਾਂਆਂ ਵਾਲਾ ਲੇਵਾ ਹੈ ਤੇ ਦੁੱਧ 13-14 ਮੇਰਾ ਅੰਦਾਜ਼ਾ ਵੀ ਖੁੱਲਾ ਪਾ ਦੂਗੀ। ਅੱਗੇ ਤੁਹਾਡੀ ਸਾਂਭ ਸੰਭਾਲ ਹੈ। ਕੱਦ ਕਾਠ ਵੀ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਵਜਨ ਚੰਗਾ ਤੇ ਚੰਗੀ ਮਿੱਤਰੋ ਪੂਰੀ ਸਮੀ ਵੀ ਆ। ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਹੈ। ਰੋਕਿਓ ਮਾੜਾ ਜਿਹਾ। ਰੁਕ ਜਾ ਪੁੱਤ, ਰੁਕ ਜਾ, ਚੱਲ ਕੋਈ ਨੀ, ਜਾਣ ਦੇ ਫਿਰ।
ਕੈਮਰੇ ਤੋਂ ਬਾਹਰ ਡਰਦੀ।
ਹਾਂ।
ਕੱਢੇ ਨਹੀਂ ਨਾ ਕਦੇ ਬਾਹਰ ਹੀ ਨਹੀਂ ਨਿਕਲੀ।
ਹਾਂ, ਸੋ ਫੇਰ ਆਪਾਂ ਦੋਸਤੋ ਕਹਿੰਦੇ ਵੀ ਕੈਮਰੇ ਤੋਂ ਜ਼ਰੂਰ ਡਰਦੀ ਹੈ। ਤੀਜੇ ਸੂਏ ਸੂਣਾ, ਦੁੱਧ ਮੇਰਾ ਅੰਦਾਜ਼ਾ ਵੀ 13-14 ਲੀਟਰ ਜਿਹੜੇ ਹਿਸਾਬ ਨਾਲ ਤਿਆਰੀ ਹੈ ਪਾ ਸਕਦੀ ਹੈ। ਅੱਗੇ ਮਿੱਤਰੋ ਤੁਹਾਡੀ ਸਮਝ ਹੈ।